ਸਾਰਾ ਤਾਂ ਚਲੋ ਉਹ ਤਾਂ ਦੇਖੀ ਕਿਸ ਤਰ੍ਹਾਂ ਜੋਸ਼ ਹੈ, ਉਤਸ਼ਾਹ ਕਿਵੇਂ ਹੈ?
ਗਰਮੀ ਪੂਰੀ ਜ਼ਬਰਦਸਤ ਹੈ ਜੀ, ਪਰ ਲੋਕਾਂ ਦੇ ਵਿੱਚ ਉਦੋਂ ਵੱਧ ਗਰਮੀ ਮੋਦੀ ਸਰਕਾਰ ਨੇ ਤੀਜੀ ਵਾਰੀ ਲੈ ਕੇ ਆਂਦੀ ਹੈਗੀ ਹੈਗੀ। ਗਿਆਰਾਂ ਵਜੇ ਤੱਕ ਅਠਾਈ ਪਰਸੈਂਟ ਵੋਟ ਪੋਲ ਹੋ ਚੁੱਕੀ ਹੈਗੀ ਮਾਨਸਾ ਜ਼ਿਲ੍ਹੇ ਦੇ ਵਿੱਚ। ਤਾਂ ਪਰ ਮੇਰੀ ਉਮੀਦ ਹੈ ਕਿ ਜਿਹੜੀ ਸੱਠ ਤੋਂ ਪੈਂਹਠ ਪਰਸੈਂਟ ਵੋਟ ਪੋਲ ਹੋਊਗੀ ਸ਼ਾਮ ਤੱਕ, ਜੋ ਆਈਡੀਆ ਲੱਗ ਰਿਹਾ ਗਰਮੀ ਦੇ ਆਧਾਰ ਤੇ। ਪਰ ਮੈਨੂੰ ਇੱਕ ਵਿਸ਼ਵਾਸ ਮਤਲਬ ਕਿ ਜੋ ਜਨਤਾ ਦਾ ਉਤਸ਼ਾਹ ਜਾਂ ਜਿੰਨੇ ਬੰਦੇ ਨਾਲ ਸਾਡੀ ਗੱਲ ਹੋਈ ਹੈ, ਤਾਂ ਉਸ ਤੋਂ ਇਹ ਲੱਗਦਾ ਵੀ ਮਾਨਸਾ ਜ਼ਿਲ੍ਹੇ ਦੇ ਵਿੱਚ ਬੀਜੇਪੀ ਇਤਿਹਾਸ ਬਣਾਉਣ ਜਾ ਰਹੀ ਹੈ ਅਤੇ ਬਠਿੰਡਾ ਸੀਟ ਬੀਬਾ ਪਰਮਪਾਲ ਕੌਰ ਜੀ ਵਧੀਆ ਮਾਰਜਨ ਦੇ ਨਾਲ ਜਿੱਤਣਗੇ।
ਹੂੰ
ਬਹੁਤ ਵਧੀਆ ਪੋਲਿੰਗ ਹੋ ਰਹੀ ਹੈ।
ਕੀ ਉਮੀਦ ਖਾ- ਕ- ਕਰਦੇ ਹੋ?
ਉਮੀਦ ਜਿੱਤਾਂਗੇ ਜੀ।
ਹੂੰ ਕਿਵੇਂ ਆਪਾਂ ਜੋਸ਼ ਦੀ ਗੱਲ ਕਰ ਲਈ, ਸ਼ਹਿਰ ਵਿੱਚ ਕਿਵੇਂ ਜੋਸ਼ ਹੈ ਵੋਟਰਾਂ ਦਾ?
ਬਹੁਤ ਵਧੀਆ ਜੋਸ਼ ਹੈ ਸ਼ਹਿਰ 'ਚ, ਬਹੁਤ ਉਤਸ਼ਾਹ ਹੈ।
ਗਰਮੀ ਤੋਂ ਕਿਵੇਂ ਲੋਕ ਦੇਖ ਰਹੇ ਹੋ?
ਗਰਮੀ ਦੀ ਨਾ ਪਰਵਾਹ ਮੰਨਦੇ ਹੋਏ ਲੋਕ, ਬਹੁਤ VOTING ਹੋ ਰਹੀ ਹੈ ਜੀ।
ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧਾਂ ਦਾ ਕਿੱਦਾਂ
ਹੁਣ ਤੱਕ ਕਿੰਨੀ ਵੋਟ,
ਹੈ ਜੀ?
ਪ੍ਰਬੰਧ?
ਪ੍ਰਬੰਧ ਵਧੀਆ ਜੀ।
ਹੂੰ
ਕਿੰਨੀ ਕੁ ਵੋਟ ਪੋਲਿੰਗ ਹੋ ਚੁੱਕੀ ਹੈ?
ਚਾਲੀ ਪਰਸੈਂਟ ਹੋ ਗਈ ਜੀ,
ਹੋ ਚੁੱਕੀ ਹੈ। ਕੀ ਉਮੀਦ ਹੈ ਕਿੰਨੀ ਹੋਊਗੀ?
ਸੱਠ ਜਾਂ ਪੈਂਹਠ ਜੀ।
ਕੀ ਕਹਿਣਾ ਚਾਹੋ, ਨੌਜਵਾਨ ਹੈਗੇ ਹੋ ਨਾ?
ਆਏ ਨਹੀਂ। ਪਹਿਲਾਂ ਤਾਂ ਜੀ ਨਮਸਕਾਰ ਸਾਰਿਆਂ ਨੂੰ।
ਹਾਂ, ਨੌਜਵਾਨ ਹੈਗੇ ਹੋ ਨਾ, ਕਿਵੇਂ ਦੇਖਦੇ ਹੋ ਤੁਸੀਂ ਵੋਟਾਂ ਨੂੰ, ਜਿਹੜਾ ਜੋਸ਼ ਹੈਗਾ ਵੋਟਾਂ ਦਾ?
ਹਾਂਜੀ ਸਰ। ਹਾਂਜੀ ਹਾਂਜੀ। ਵੋਟਾਂ ਦਾ ਜੋਸ਼ ਪੂਰਾ ਚੱਲ ਰਿਹਾ ਜੀ, ਗਰਮੀ ਪੂਰੀ ਹੈ, ਪੂਰੀ ਪ੍ਰਬੰਧਕ ਹੈ, ਖਾਣ ਪੀਣ ਨੂੰ ਅੱਧੇ ਅੱਧੇ ਘੰਟੇ ਬਾਅਦ ਸਭ ਕੁਝ ਆ ਰਿਹਾ ਸਾਡੇ ਕੋਲੇ, ਠੰਡਾ ਤੱਤਾ ਸਭ ਕੁਝ ਜੋ ਮੰਗਦੇ ਆ ਨੌਜਵਾਨ ਮਿਲਦਾ ਜੀ।
ਹੂੰ
ਠੀਕ ਹੈ, ਬਾਕੀ ਵੋਟਾਂ ਦਾ ਸੱਠ ਪੈਂਹਠ ਪਰਸੈਂਟ ਕਹਿ ਰਹੇ, ਆਪਾਂ ਕਹਿ ਰਹੇ ਅੱਸੀ ਪਰਸੈਂਟ ਪਰਮਪਾਲ ਕੋਲ ਜੀ।
ਸ਼ਹਿਰ ਮਾਨਸਾ ਦਾ
ਹਾਂ,
ਉਮੀਦ ਆ ਪੂਰੀ।
ਕਿਉਂ ਇੰਨੇ,
ਪੂਰੀ ਜ਼ਬਰਦਸਤ ਉਮੀਦ ਹੈ ਜੀ, ਉਮੀਦ ਅਸੀਂ ਟੁੱਟਣ ਵੀ ਨਹੀਂ ਦਿੰਦੇ।
ਕੀ ਕਾਰਨ ਇੰਨਾ ਭਰੋਸਾ ਕਰ ਰਹੇ ਹੋ ਤੁਸੀਂ ਹਨਾ? ਕਹਿ ਰਹੇ
ਭਰੋਸਾ ਤਾਂ ਇਹ ਕੰਮ ਬੋਲਦੇ ਨੇ ਜੀ, ਉਹੀ ਗੱਲ।
ਹੂੰ ਕੰਮ ਤਾਂ ਆਪ ਕੀ ਕੰਮ ਬੋਲਦੇ ਆ?
ਕੰਮ ਤਾਂ ਹਲੇ ਬਾਕੀ ਕੋਈ ਗੱਲ ਨਹੀਂ ਜੀ, ਮੋਦੀ ਜੀ ਦੇ ਪਤਾ ਹੀ ਹੈ ਜੀ ਸਾਰਿਆਂ ਨੂੰ, ਪੂਰਾ ਓਕੇ ਹੈ ਜੀ, ਗੇਮ ਪੂਰੀ ਜ਼ਬਰਦਸਤ ਹੈ ਜੀ ਆਪਣੀ।
ਮੋਦੀ ਦੇ ਕੰਮ ਬੋਲਦੇ ਆ। ਮੋਦੀ ਦੀ ਲਹਿਰ ਹੈ ਜੀ। ਕੀ ਕਹਿ ਰਹੇ, ਸ਼ਹਿਰ ਚੋਂ ਆਵਾਜ਼ ਕੀ ਆ ਰਹੀ ਹੈ?
ਪਰਮਪਾਲ।
ਅੱਛਾ, ਤੁਸੀਂ ਦੇਖਿਆ ਨਾ ਬੈਠੇ ਹੋ, ਹੁਣ ਤੱਕ ਕਿੰਨੇ ਕੁ ਤੁਹਾਡੇ ਕੋਲ ਆ ਚੁੱਕੇ ਨੇ ਜਿਹੜੇ ਵੋਟਰ ਇੱਥੋਂ ਸ਼ਹਿਰ ਦੇ?
ਆਹ ਲਿਸਟਾਂ ਚੈੱਕ ਕਰੋ, ਸਭ ਦੇ ਟਿੱਕਾਂ ਲੱਗ ਚੁੱਕੀਆਂ ਨੇ ਜੀ, ਦਿਖਾਓ ਮੁੰਡਿਓ ਲਿਸਟਾਂ। ਆਹ ਸਭ ਕੁਝ ਚੱਲੀ ਜਾਂਦਾ, ਚਾਲੀ ਕੁ ਪਰਸੈਂਟ ਤਾਂ ਹੋ ਗਿਆ ਜੀ, ਬਾਕੀ ਬੈਠੇ ਆ ਅੱਸੀ ਪਰਸੈਂਟ ਤੇ ਲੈ ਜਾਂਗੇ।
ਗਰਮੀ ਕਰਕੇ ਵੀ ਲੇਟ ਆ ਰਹੇ ਲੋਕ।
ਹਾਂਜੀ, ਥੋੜੇ ਦੋ ਹਲੇ ਤਾਂ ਕੰਮਾਂ ਕਾਰਾਂ ਦੇ ਬਹੁਤ ਬਾਗੇ ਜੀ ਲੋਕ, ਕੰਮ ਵੀ ਨਹੀਂ ਛੱਡ ਸਕਦੇ, ਆਉਣਗੇ ਦੋ ਵਜੇ ਤੋਂ ਬਾਅਦ ਸਭ ਕੁਝ ਓਕੇ ਹੋ ਜਾਊ।
ਗਰਮੀ ਦਾ ਵੀ ਅਸਰ ਦੇਖਣ ਨੂੰ ਮਿਲਿਆ ਨਾ। ਸ਼ਾਮ ਨੂੰ ਭਖੂ ਬਣਾ ਮੈਨੂੰ ਲੱਗਦਾ ਜ਼ਿਆਦਾ।
ਹਾਂਜੀ ਹਾਂ, ਬਿਲਕੁਲ ਸਾਹਮਣੇ ਪੂਰਾ ਓਕੇ ਰਿਪੋਰਟ ਹੈ ਜੀ।
ਚਲੋ।
ਸਾਨੂੰ ਕੋਈ ਅਸੀਂ ਵੋਟ ਨਹੀਂ ਖਰੀਦਣੀ, ਅਸੀਂ ਤਾਂ ਹੱਕ ਹੈ, ਅਸੀਂ ਤਾਂ ਹੱਕ ਦੀ ਵੋਟ ਮੰਗ ਰਹੇ ਹਾਂ, ਲੋਕਾਂ ਨੂੰ ਹੱਕ ਦੀ ਅਪੀਲ ਕਰ ਰਹੇ ਹਾਂ ਵੀ ਮੋਦੀ ਸਾਹਿਬ ਦਾ ਹੱਕ ਹੈ, ਉਹਨਾਂ ਨੇ ਸਕੀਮਾਂ ਚਲਾਈਆਂ ਹੋਈਆਂ ਤੇ ਸਰਕਾਰ ਬਣ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਮੋਦੀ ਦਾ ਸਾਥ ਦਿੰਦੇ ਹੋ ਤਾਂ ਜਿਹੜੀਆਂ ਮਕਾਨਾਂ ਵਾਲੀਆਂ ਸਕੀਮਾਂ, ਹੋਰ ਵੀ ਸਕੀਮਾਂ, ਆਪਾਂ ਨੂੰ ਪੰਜਾਬ ਦੇ ਵਿੱਚ ਬਹੁਤ ਵੱਡਾ ਇਹਦਾ ਯੋਗਦਾਨ ਮਿਲਣਾ ਹੈ। ਵੀ ਐਤਕੀ ਆਪਾਂ ਵੋਟਾਂ ਨੇ ਜਿਹੜੀਆਂ ਮੋਦੀ ਜੀ ਨੂੰ ਪਾਓ, ਬਿਨਾਂ ਪੈਸੇ ਤੋਂ, ਬਿਨਾਂ ਮਤਭੇਦ ਤੋਂ।
ਚਾਰ ਜੂਨ ਜਲਦੀ ਨੇੜੇ ਆਉਣ ਵਾਲੀ ਹੈ, ਕਿਵੇਂ ਦੇਖਦੇ ਹੋ, ਕੀ ਲੱਗਦਾ ਕੀ ਹੋਣਾ?
ਮੋਦੀ ਸੈਂਟਰ ਸਰਕਾਰ ਤਾਂ ਬਣਨੀ ਹੈ ਜੀ। ਦੇਖੋ, ਸਾਨੂੰ ਇੱਥੇ ਸਾਡਾ ਕੰਪੀਟੀਸ਼ਨ ਹੈ, ਜਮਾਂ ਬੀਬਾ ਜੀ ਜਿੱਤ 'ਚ ਨੇ, ਜਮਾਂ ਰੇਸ ਦੇ ਵਿੱਚ ਨੇ ਕੰਪੀਟੀਸ਼ਨ ਦੇ ਬੀਬਾ ਪਰਮਪਾਲ ਕੌਰ ਜੀ। ਪਰ ਆਹ ਜਿਹੜਾ ਅਕਾਲੀ ਦਲ ਨੇ ਗੰਦ ਪਾ ਰੱਖਿਆ, ਦੇਖੋ ਇਹਦਾ ਕੀ ਰਿਐਕਸ਼ਨ ਹੁੰਦਾ ਜੀ।